ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੀ ਹਾਂ ਮੈਂ ਤੁਹਾਡਾ ਆਪਣੇ ਚੈਨਲ Math with Sumanpreet Kaur ਤੇ। ਮੈਂ ਹਾਂ ਸੁਮਨਪ੍ਰੀਤ ਕੌਰ। ਅੱਜ ਹੈ 25 ਅਪ੍ਰੈਲ 2024। ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਕਰਾਂਗੇ 25 ਅਪ੍ਰੈਲ 2024 ਦੇ ਨਾਲ ਰਿਲੇਟਡ ਇੰਪੋਰਟੈਂਟ ਕਰੰਟ ਅਫੇਅਰ ਤੇ MCQ। ਹਰ ਇੱਕ MCQ ਦੇ ਨਾਲ ਰਿਲੇਟਡ ਮੈਂ ਤੁਹਾਨੂੰ ਇੰਪੋਰਟੈਂਟ ਫੈਕਟ ਵੀ ਦੱਸਾਂਗੀ, ਸੋ ਵੀਡੀਓ ਨੂੰ ਪੂਰੇ ਧਿਆਨ ਦੇ ਨਾਲ ਸੁਣਨਾ। ਜਿਹੜੇ ਵੀ ਸਟੂਡੈਂਟ ਇਸ ਵੀਡੀਓ ਦਾ PDF ਲੈਣਾ ਚਾਹੁੰਦੇ ਨੇ, ਉਹ Telegram Channel ਤੇ ਵਿਜ਼ਿਟ ਕਰਕੇ ਇਸ ਵੀਡੀਓ ਦਾ PDF ਵੀ ਲੈ ਸਕਦੇ ਨੇ। Telegram Channel ਦਾ ਲਿੰਕ ਮੈਂ ਤੁਹਾਨੂੰ ਇਸ ਵੀਡੀਓ ਦੇ ਹੇਠਾਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਦੇ ਦਿੱਤਾ ਹੋਇਆ ਹੈ। ਤਾਂ ਜ਼ਿਆਦਾ ਟਾਈਮ ਵੇਸਟ ਨਾ ਕਰਦੇ ਹੋਏ ਅਸੀਂ ਅੱਜ ਦੀ ਇਹ ਵੀਡੀਓ ਸਟਾਰਟ ਕਰਦੇ ਹਾਂ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਹਾਲ ਹੀ ਵਿੱਚ 2024 ਦੀ ਵਿਸ਼ਵ ਪੁਸਤਕ ਰਾਜਧਾਨੀ ਕਿਹੜੇ ਸ਼ਹਿਰ ਨੂੰ ਘੋਸ਼ਿਤ ਕੀਤਾ ਗਿਆ ਹੈ? ਹਾਂਜੀ, ਯੂਨੈਸਕੋ ਨੇ 2024 ਦੀ ਵਿਸ਼ਵ ਪੁਸਤਕ ਰਾਜਧਾਨੀ ਘੋਸ਼ਿਤ ਕੀਤੀ ਆ, ਜਿਹੜੀ ਕਿ ਫਰਾਂਸ ਦੀ ਇੱਕ ਸਿਟੀ ਦਾ ਨਾਮ ਆ ਸਟਰਾਸਬਰਗ। Option number A is the right answer. UNESCO ਦੁਆਰਾ ਘੋਸ਼ਿਤ ਕੀਤੀ ਗਈ ਆ, ਇਹ ਵੀ ਤੁਸੀਂ ਧਿਆਨ ਦੇ ਵਿੱਚ ਰੱਖਣਾ, ਠੀਕ ਹੈ। ਤੇ 2024 ਦੀ ਵਿਸ਼ਵ ਪੁਸਤਕ ਰਾਜਧਾਨੀ ਕਿਹੜੇ ਸ਼ਹਿਰ ਨੂੰ ਘੋਸ਼ਿਤ ਕੀਤਾ ਗਿਆ? ਫਰਾਂਸ ਦਾ ਸਟਰਾਸਬਰਗ। ਕਿਹਨੇ ਕੀਤਾ? ਯੂਨੈਸਕੋ ਨੇ। ਬਹੁਤ ਇੰਪੋਰਟੈਂਟ ਹੈ ਤੁਹਾਡੇ ਲਈ। ਯੂਨੈਸਕੋ ਦੀ ਫੁੱਲ ਫਾਰਮ ਕੀ ਆ? United Nation Education Scientific and Cultural Organization. ਇਸ ਦੀ ਸਥਾਪਨਾ 16 ਨਵੰਬਰ 1945 ਨੂੰ ਹੋਈ ਸੀ। ਇਸ ਦਾ ਹੈੱਡਕੁਆਰਟਰ ਪੈਰਿਸ ਦੇ ਵਿੱਚ ਆ। ਫਰਾਂਸ ਦੀ ਕੈਪੀਟਲ ਆ ਪੈਰਿਸ। ਤੇ ਐਟ ਪ੍ਰੈਜ਼ੈਂਟ ਇਸ ਦੇ ਹੈੱਡ ਆ ਆਂਡਰੇ ਅਜ਼ੋਲੇ, ਠੀਕ ਹੈ। ਇਹ ਤੁਸੀਂ ਧਿਆਨ ਦੇ ਵਿੱਚ ਰੱਖਣਾ, very very important question. Next ਹੈ, ਕਿਸ ਨੂੰ ਹਾਲ ਹੀ ਵਿੱਚ ਕਿਸ ਹਿਊਮਨਟੇਰੀਅਨ ਅਵਾਰਡ 2021 ਨਾਲ ਸਨਮਾਨਿਤ ਕੀਤਾ ਗਿਆ? ਹਾਂਜੀ, ਇਹ ਕੇਸ ਆ, ਜਿਸ ਦੀ ਫੁੱਲ ਫਾਰਮ ਆ Kalinga Institute of Social Science. Humanitarian award 2021 ਨਾਲ ਸਨਮਾਨਿਤ ਕੀਤਾ ਗਿਆ ਰਤਨ ਟਾਟਾ ਨੂੰ। Option C is the right answer. Ratan Tata ਨੂੰ ਕਿਸ ਹਿਊਮਨਟੇਰੀਅਨ ਅਵਾਰਡ ਦੇ ਨਾਲ 2021 ਦੇ ਵਿੱਚ ਸਨਮਾਨਿਤ ਕੀਤਾ ਜਾਣਾ ਸੀ, ਪਰ ਕਰੋਨਾ ਦੀ ਵਜ੍ਹਾ ਕਰਕੇ ਨਹੀਂ ਸਨਮਾਨਿਤ ਕੀਤਾ ਗਿਆ। ਤਾਂ ਹੁਣ ਇਹਨਾਂ ਨੂੰ 2023, 2024 ਦੇ ਵਿੱਚ ਘਰ ਜਾ ਕੇ ਸਨਮਾਨਿਤ ਕੀਤਾ ਗਿਆ ਵਾ, ਠੀਕ ਹੈ। ਇਹ ਤੁਸੀਂ ਧਿਆਨ ਦੇ ਵਿੱਚ ਰੱਖਣਾ, ਰਤਨ ਟਾਟਾ। ਤੇ ਇੱਕ ਜੇਕਰ ਗੱਲ ਕਰੀਏ 2023 ਦੀ, ਤਾਂ 2023 ਦੇ ਵਿੱਚ Kalinga Institute of Social Science Humanitarian Award 2023 ਦਾ ਮਿਲਿਆ ਬਿਲ ਗੇਟਸ ਨੂੰ, ਠੀਕ ਹੈ। ਇਹ ਵੀ ਤੁਸੀਂ ਧਿਆਨ ਦੇ ਵਿੱਚ ਰੱਖਣਾ। ਤਾਂ ਇਹਨੂੰ ਨਾਲ ਹੀ ਮੈਂ ਤੁਹਾਨੂੰ ਰਿਵਾਈਜ਼ ਕਰਾ ਦਿੱਤਾ, ਪਰ 2021 ਦਾ ਰਤਨ ਟਾਟਾ ਨੂੰ ਹੁਣ ਮਿਲਿਆ ਵਾ 2024, ਠੀਕ ਹੈ। ਇਹ ਅਵਾਰਡ ਤੁਸੀਂ ਦੇਖ ਸਕਦੇ ਹੋ। ਹਾਂਜੀ, ਨੈਕਸਟ ਇਸ ਅਵਾਰਡ ਬਾਰੇ ਇੰਪੋਰਟੈਂਟ ਫੈਕਟ ਲਿਖੇ ਆ। ਹਾਂਜੀ, ਨੈਕਸਟ ਇਸ ਅਵਾਰਡ ਦੇ ਨਾਲ ਸੰਬੰਧਿਤ ਇੰਪੋਰਟੈਂਟ ਫੈਕਟ ਮੈਂ ਨੋਟ ਕਰ ਦਿੱਤੇ ਆ। ਪ੍ਰਸਿੱਧ ਉਦਯੋਗਪਤੀ ਅਤੇ ਪਰੋਪਕਾਰੀ ਟਾਟਾ ਗਰੁੱਪ ਦੇ ਚੇਅਰਮੈਨ ਐਮਰੀਟਸ ਰਤਨ ਟਾਟਾ ਨੂੰ ਬਕਾਰੀ Kalinga Institute of Social Science Humanitarian Award 2021 ਨਾਲ ਸਨਮਾਨਿਤ ਕੀਤਾ ਗਿਆ। ਇਹ ਸਮਾਜਿਕ ਵਿਕਾਸ ਅਤੇ ਮਿਸਾਲੀ ਕਾਰਪੋਰੇਟ ਲੀਡਰਸ਼ਿਪ ਪ੍ਰਤੀ ਉਹਨਾਂ ਦੀ ਵਚਨਬੱਧਤਾ ਦਾ ਇੱਕ ਮਹੱਤਵਪੂਰਨ ਉਹਨਾਂ ਨੂੰ ਮਾਨਤਾ ਦਿੱਤੀ ਗਈ ਹੈ। ਇਸ ਸਮਾਗਮ ਵਿੱਚ ਰਤਨ ਟਾਟਾ ਦੇ ਚੇਅਰਮੈਨ ਐਨ ਚੰਦਰਸੇਖਰਨ ਅਤੇ ਤਿੰਨ ਵਾਰ ਦੇ ਗ੍ਰੈਮੀ ਅਵਾਰਡ ਜੇਤੂ ਰਿਕੀ ਕੇਜ ਸਮੇਤ ਹੋਰ ਲੋਕ ਵੀ ਮੌਜੂਦ ਹਨ। ਤੇ ਪੁਰਸਕਾਰ KIIT, ਇਸ ਦੀ ਫੁੱਲ ਫਾਰਮ ਹੁੰਦੀ ਹੈ Kalinga Institute of Industrial Technology, ਠੀਕ ਹੈ, ਇਹ ਵੀ ਤੁਸੀਂ ਧਿਆਨ ਦੇ ਵਿੱਚ ਰੱਖਣਾ। ਤੇ KISS ਦੀ ਫੁੱਲ ਫਾਰਮ ਮੈਂ ਤੁਹਾਨੂੰ ਆਲਰੇਡੀ ਦੱਸ ਚੁੱਕੀ ਹਾਂ, ਦੋਨਾਂ ਦੇ ਵਿੱਚ ਫਰਕ ਆ। ਨੈਕਸਟ ਹੈ, ਹਾਲ ਹੀ ਵਿੱਚ 200 IPL ਵਿਕਟਾਂ ਲੈਣ ਵਾਲਾ ਪਹਿਲਾ ਗੇਂਦਬਾਜ਼ ਕੌਣ ਬਣਿਆ? ਹਾਂਜੀ, 200 IPL ਵਿਕਟਾਂ ਲੈਣ ਵਾਲੇ ਪਹਿਲੇ ਗੇਂਦਬਾਜ਼ ਬਣੇ ਆ Yuzvendra Chahal. Option A is the right answer. ਦੇਖ ਸਕਦੇ ਹੋ ਤੁਸੀਂ ਇਮੇਜ ਦੇ ਵਿੱਚ ਵੀ ਯੁਜ਼ਵੇਂਦਰ ਚਾਹਲ। ਹੁਣ ਇੱਕ ਕ੍ਰਿਕਟ ਦੀ ਗੱਲ ਆ ਤਾਂ ਸੁਨੀਲ ਨਰਾਇਣ IPL team ਲਈ ਸਭ ਤੋਂ ਵੱਧ 172 ਵਿਕਟਾਂ ਲੈਣ ਵਾਲੇ ਪਹਿਲੇ ਖਿਡਾਰੀ ਬਣੇ। ਰੋਹਿਤ ਸ਼ਰਮਾ IPL ਵਿੱਚ 250ਵਾਂ ਮੈਚ ਖੇਡਣ ਵਾਲੇ ਦੂਜੇ ਨੰਬਰ ਦੇ ਖਿਡਾਰੀ ਬਣੇ। ਪੈਟ ਕਮਿੰਸ ਅਤੇ ਨੈਟ ਸਾਈਵਰ ਬਰੰਟ ਨੂੰ ਵਿਜ਼ਡਨ ਦੇ ਵਿਸ਼ਵ ਦੇ ਪ੍ਰਮੁੱਖ ਕ੍ਰਿਕਟਰ ਵਜੋਂ ਨਾਮਜ਼ਦ ਕੀਤਾ ਗਿਆ। ਸਨਰਾਈਜ਼ਰਸ ਹੈਦਰਾਬਾਦ ਨੇ IPL ਵਿੱਚ ਸਭ ਤੋਂ ਵੱਧ 287 ਦੌੜਾਂ ਬਣਾਉਣ ਦਾ ਰਿਕਾਰਡ ਬਣਾਇਆ। ਰੋਹਿਤ ਸ਼ਰਮਾ 500 T20 ਛੱਕੇ ਲਗਾਉਣ ਵਾਲੇ ਪਹਿਲੇ ਭਾਰਤੀ ਬਣੇ। MS Dhoni ਨੇ T20 cricket ਵਿੱਚ ਵਿਕਟ ਦੇ ਪਿੱਛੇ 300ਵਾਂ ਕੈਚ ਲੈ ਕੇ ਇੱਕ ਨਵਾਂ ਰਿਕਾਰਡ ਬਣਾਇਆ ਅਤੇ 7000 T20 ਦੌੜਾਂ ਬਣਾਉਣ ਵਾਲੇ ਇਕਲੌਤੇ ਵਿਕਟ ਕੀਪਰ ਬਣੇ। ਨੈਕਸਟ ਹੈ, ਹਾਲ ਹੀ ਵਿੱਚ ਜਾਰੀ ਹੋਈ ਸਿਪਰੀ, ਸਿਪਰੀ ਦੀ ਫੁੱਲ ਫਾਰਮ ਆ Stockholm International Peace Research Institute. ਇਸ ਨੇ ਇੱਕ ਰਿਪੋਰਟ ਕੱਢੀ ਹੈ ਕਿ ਕਿਹੜੇ ਦੇਸ਼ ਵਿੱਚ ਸਭ ਤੋਂ ਵੱਧ ਫੌਜੀ ਖਰਚੇ ਹਨ, ਮਤਲਬ ਕਿਹੜਾ ਦੇਸ਼ ਆਪਣੀ ਮਿਲਟਰੀ ਦੇ ਲਈ ਸਭ ਤੋਂ ਵੱਧ ਖਰਚ ਕਰਦਾ ਹੈ। ਤਾਂ ਇਸ ਦੇ ਵਿੱਚ ਟੌਪ ਤੇ ਆ USA। USA ਆ ਜਿਹੜਾ ਉਹ ਆਪਣੀ ਮਿਲਟਰੀ ਲਈ ਸਭ ਤੋਂ ਵੱਧ ਖਰਚ ਕਰਦਾ। ਸੈਕਿੰਡ ਤੇ ਆ ਇਸ ਲਿਸਟ ਦੇ ਵਿੱਚ ਚਾਈਨਾ, ਥਰਡ ਤੇ ਆ ਰੂਸ, ਫੋਰਥ ਤੇ ਆ ਆਪਣਾ ਦੇਸ਼ ਭਾਰਤ ਅਤੇ ਪੰਜਵੇਂ ਤੇ ਆ ਸਾਊਦੀ ਅਰਬ। ਨੈਕਸਟ ਹੈ, ਹਾਲ ਹੀ ਵਿੱਚ ਗੋਆ ਦਾ ਸਵਰਗੀ ਆਈਲੈਂਡ, ਜਿਸ ਨੂੰ ਤੁਸੀਂ, ਮੈਂ ਤੁਹਾਨੂੰ ਅੱਗੇ ਵੀ ਕਿਹਾ ਕਿ ਜਦੋਂ ਵੀ ਕਿਸੇ ਬੁੱਕ ਦੀ ਗੱਲ ਹੋਵੇ ਤਾਂ ਬੁੱਕ ਨੂੰ ਕੋਸ਼ਿਸ਼ ਕਰੋ ਇੰਗਲਿਸ਼ ਦੇ ਵਿੱਚ ਯਾਦ ਰੱਖਣ ਦੀ। ਪੈਰਾਡਾਈਸ Island of Goa ਨਾਮ ਦੀ ਕਿਤਾਬ ਕਿਸ ਨੇ ਲਿਖੀ ਹੈ? ਪੈਰਾਡਾਈਸ Island of Goa ਇਹ ਕਿਤਾਬ ਲਿਖੀ ਹੈ ਜੀ PS Sreedharan Pillai ਨੇ। Option B is a right answer. PS Sreedharan Pillai, ਦੇਖ ਸਕਦੇ ਹੋ ਤੁਸੀਂ ਇਮੇਜ ਦੇ ਵਿੱਚ ਵੀ ਤੇ ਇਹਨਾਂ ਦੀ ਬੁੱਕ ਵੀ।
ਹੁਣ ਰੀਸੈਂਟਲੀ ਬੁੱਕ ਦੀ ਗੱਲ ਆ ਤਾਂ ਸਲਮਾਨ ਰਸ਼ਦੀ ਨੇ ਆਪਣੀ ਯਾਦਾਂ ਦੀ ਕਿਤਾਬ ਨਾਈਫ ਲਾਂਚ ਕੀਤੀ। ਦੁਬੂਰੀ ਸੁਬਾ ਰਾਓ ਨੇ ਜਸਟ ਏ ਸ਼ਹੀਦ ਸਿਰਲੇਖ ਵਾਲੀ ਆਪਣੀ ਯਾਦਾਂ ਦੀ ਸ਼ੁਰੂਆਤ ਕੀਤੀ, ਮਤਲਬ ਇਹ ਬੁੱਕ ਲਿਖੀ ਹੈ ਇਹਨਾਂ ਨੇ। ਗੋਤਾਬਿਆ ਰਾਜਪਕਸ਼ੇ ਨੇ ਦੀ ਕੰਸਪੀਰੇਸੀ ਨਾਮ ਦੀ ਕਿਤਾਬ ਦਾ ਉਦਘਾਟਨ ਕੀਤਾ। ਚਿਤਰਾ ਬੈਨਰਜੀ ਨੇ An Uncommon Love: The Early Life of Sudha and Narayan Murthy ਨਾਮ ਦੀ ਕਿਤਾਬ ਲਿਖੀ। ਨੈਕਸਟ ਹੈ, ਹਾਲ ਹੀ ਵਿੱਚ ਸਭ ਤੋਂ ਵੱਡਾ ਮੰਦਰ ਉਤਸਵ ਤ੍ਰਿਸ਼ੂਰ ਪੂਰਮ 2024 ਕਿੱਥੇ ਮਨਾਇਆ ਗਿਆ? ਹਾਂਜੀ, ਸਭ ਤੋਂ ਵੱਡਾ ਮੰਦਰ ਉਤਸਵ ਤ੍ਰਿਸ਼ੂਰ ਪੂਰਮ 2024 ਇਹ ਕੇਰਲ ਦੇ ਵਿੱਚ ਮਨਾਇਆ ਗਿਆ। Option A is the right answer. ਦੇਖ ਸਕਦੇ ਹੋ ਤੁਸੀਂ ਕੇਰਲ ਦਾ ਮੰਦਰ ਜਿਸ ਦਾ ਨਾਮ ਆ ਤਿਰੂਸ਼ੂਰ ਪੁਰਮ, ਠੀਕ ਹੈ। ਤੇ ਇਹ ਕੇਰਲ ਦਾ ਸਭ ਤੋਂ ਵੱਡਾ ਇਹਦੇ ਵਿੱਚ ਤਿਉਹਾਰ ਮਨਾਇਆ ਜਾਂਦਾ, ਜਿਹੜਾ ਕਿ ਮਲਿਆਲਮ ਮਹੀਨੇ ਦੇ ਵਿੱਚ ਮਨਾਇਆ ਜਾਂਦਾ ਵਾ। ਇਹ ਤੁਸੀਂ ਧਿਆਨ ਦੇ ਵਿੱਚ ਰੱਖਣਾ। ਹੁਣ ਕੇਰਲ ਦੇ ਵਿੱਚ ਮਨਾਇਆ ਗਿਆ ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਕੇਰਲ। ਕੇਰਲ ਦੀ ਕੈਪੀਟਲ ਕੀ ਆ? ਤ੍ਰਿਵੰਤਮਪੁਰਮ। ਇੱਥੋਂ ਦੇ ਚੀਫ ਮਿਨਿਸਟਰ ਆ ਪਿਨਰਈ ਵਿਜੀਅਨ, ਗਵਰਨਰ ਆ ਆਰਿਫ ਮੁਹੰਮਦ ਖਾਨ। ਕੇਰਲ ਦੇ ਵਿੱਚ ਅਨਾਈਮੁਦੀ ਸ਼ੋਲਾ ਨੈਸ਼ਨਲ ਪਾਰਕ ਆ, ਮਾਥੀਕਿਤਨ ਸ਼ੋਲਾ ਨੈਸ਼ਨਲ ਪਾਰਕ ਆ, ਪਬਡਮ ਸ਼ੋਲਾ ਨੈਸ਼ਨਲ ਪਾਰਕ ਆ, ਸਾਇਲੈਂਟ ਵੈਲੀ ਨੈਸ਼ਨਲ ਪਾਰਕ ਆ, ਐਰਵੀਕੁਲਮ ਨੈਸ਼ਨਲ ਪਾਰਕ ਆ, ਪੈਰੀਆਰ ਵਾਈਲਡ ਲਾਈਫ ਸੈਂਚੁਰੀ ਆ। ਕੇਰਲ ਸਰਕਾਰ ਨੇ ਇੱਕ ਨਵੀਂ ਈ-ਗਵਰਨੈਂਸ ਪਹਿਲ ਕੇ ਸਮਾਰਟ ਦੀ ਸ਼ੁਰੂਆਤ ਕੀਤੀ। ਭਾਰਤ ਦੀ ਸਭ ਤੋਂ ਤੇਜ਼ ਸੂਰਜੀ ਇਲੈਕਟ੍ਰੀਕਲ ਕਿਸ਼ਤੀ ਬਾਰਾਕੂਡਾ ਕੇਰਲ ਵਿੱਚ ਲਾਂਚ ਕੀਤੀ ਗਈ। ਕੇਂਦਰੀ ਮੰਤਰੀ ਨਿਤਿਨ ਗਡਕਰੀ ਨੇ ਕੇਰਲ ਵਿੱਚ ਲਗਜ਼ਰੀ ਜਹਾਜ਼ ਕਲਾਸਿਕ ਇੰਪੀਰੀਅਲ ਲਾਂਚ ਕੀਤਾ। ਕੇਰਲ ਵਿੱਚ ਪਰੂਮਾਲਾ ਪੇਰੂਨਲ ਤਿਉਹਾਰ ਮਨਾਇਆ ਗਿਆ। ਕੇਰਲ ਧਾਰਮਿਕ ਸੈਰ ਸਪਾਟੇ ਨੂੰ ਉਤਸ਼ਾਹਿਤ ਕਰਨ ਲਈ ਬਹੁ ਭਾਸ਼ਾਈ ਮਾਈਕਰੋ ਸਾਈਟ ਲਾਂਚ ਕਰੇਗਾ। ਟੀ ਪਦਮਨਾਭਨ ਨੂੰ ਵਕਾਰੀ ਕੇਰਲ ਯੋਤੀ ਪੁਰਸਕਾਰ ਲਈ ਚੁਣਿਆ ਗਿਆ। ਯੂਨੈਸਕੋ ਨੇ ਕੋਝੀਕੋਡ ਸ਼ਹਿਰ ਨੂੰ ਸਾਹਿਤ ਦਾ ਪਹਿਲਾ ਸ਼ਹਿਰ ਬਣਾਉਣ ਦਾ ਐਲਾਨ ਕੀਤਾ। ਕੇਰਲ ਪਹਿਲਾ ਰਾਜ ਬਣ ਗਿਆ ਜਿਸ ਨੇ ਆਪਣੇ ਸਾਰੇ ਜ਼ਿਲ੍ਹਿਆਂ ਵਿੱਚ ਹਾਲਮਾਰਕਿੰਗ ਕੇਂਦਰ ਬਣਾਏ ਆ। ਨੈਕਸਟ ਹੈ, ਪ੍ਰਾਚੀ ਯਾਦਵ ਨੇ ਹਾਲ ਹੀ ਵਿੱਚ 2024 ACC ਪੈਰਾਕਾਨੋ ਏਸ਼ੀਅਨ ਚੈਂਪੀਅਨਸ਼ਿਪ ਵਿੱਚ ਕਿਹੜਾ ਮੈਡਲ ਜਿੱਤਿਆ? ਹਾਂਜੀ, ਪ੍ਰਾਚੀ ਯਾਦਵ ਨੇ 2024 ਦੀ ACC ਪੈਰਾਕਾਨੋ ਏਸ਼ੀਅਨ ਚੈਂਪੀਅਨਸ਼ਿਪ ਵਿੱਚ ਸੋਨੇ ਦਾ ਮੈਡਲ ਜਿੱਤਿਆ। Option B is the right answer. Prachi Yadav ਤੁਹਾਡੇ ਲਈ ਬਹੁਤ ਇੰਪੋਰਟੈਂਟ ਆ, ਕਿਉਂਕਿ ਇਹਨਾਂ ਨੂੰ 2023 ਦੇ ਵਿੱਚ ਵੀ ਅਰਜੁਨ ਅਵਾਰਡ ਮਿਲ ਚੁੱਕਿਆ ਵਾ, ਠੀਕ ਹੈ। 29 ਸਾਲ ਦੀ ਇਹ ਮੱਧ ਪ੍ਰਦੇਸ਼ ਦੀ ਆ, ਇਹ ਤੁਸੀਂ ਧਿਆਨ ਦੇ ਵਿੱਚ ਰੱਖਣਾ। ਤੇ ਜਿਹੜੀਆਂ ਇਹ 2024 ਦੀਆਂ ACC ਪੈਰਾਕਾਨੋ ਏਸ਼ੀਅਨ ਚੈਂਪੀਅਨਸ਼ਿਪ ਹੋਈ ਆ, ਇਹ ਜਾਪਾਨ ਦੇ ਵਿੱਚ ਹੋਈ ਆ, ਠੀਕ ਹੈ। ਤੇ ਇਹਦੇ ਵਿੱਚ ਦੋ ਗੋਲਡ ਮੈਡਲ ਜਿੱਤੇ ਆ ਪ੍ਰਾਚੀ ਯਾਦਵ ਨੇ। ਨੈਕਸਟ ਹੈ, ਹਾਲ ਹੀ ਵਿੱਚ ਵਿਸ਼ਵ ਪੁਸਤਕ ਅਤੇ ਕਾਪੀਰਾਈਟ ਡੇ ਕਦੋਂ ਮਨਾਇਆ ਗਿਆ? ਹਾਂਜੀ, ਵਿਸ਼ਵ ਪੁਸਤਕ ਅਤੇ ਕਾਪੀਰਾਈਟ ਦਿਵਸ ਮਨਾਇਆ ਗਿਆ 23 ਅਪ੍ਰੈਲ ਨੂੰ। ਆਪਸ਼ਨ ਆਪਸ਼ਨ ਬੀ ਇੱਥੇ ਰਾਈਟ ਆਨਸਰ ਹੈ, 23 ਅਪ੍ਰੈਲ ਨੂੰ ਮਨਾਇਆ ਗਿਆ ਇਹ ਦਿਵਸ, ਠੀਕ ਹੈ। ਤੇ ਵਿਸ਼ਵ ਪੁਸਤਕ ਅਤੇ ਕਾਪੀਰਾਈਟ ਦਿਵਸ ਪਹਿਲੀ ਵਾਰ 23 ਅਪ੍ਰੈਲ 1995 ਦੇ ਵਿੱਚ ਮਨਾਇਆ ਗਿਆ ਸੀ ਤੇ ਯੂਨੈਸਕੋ ਨੇ ਵਿਲੀਅਮ ਸ਼ੇਕਸਪੀਅਰ ਅਤੇ ਮਿਗੂਐਲ ਸਰਵੈਂਟਸ ਵਰਗੀਆਂ ਸਾਹਿਤਕ ਹਸਤੀਆਂ ਨੂੰ ਸਨਮਾਨ ਕਰਨ ਦੇ ਲਈ ਵਿਸ਼ੇਸ਼ ਤੌਰ ਤੇ 23 ਅਪ੍ਰੈਲ ਨੂੰ ਇਹ ਦਿਨ ਚੁਣਿਆ ਸੀ, ਠੀਕ ਹੈ। ਤੇ 23 ਅਪ੍ਰੈਲ ਨੂੰ ਹੀ ਵਿਲੀਅਮ ਸ਼ੇਕਸਪੀਅਰ ਦੀ ਜਯੰਤੀ ਵੀ ਹੁੰਦੀ ਆ ਤੇ ਡੈਥ ਐਨੀਵਰਸਰੀ ਵੀ ਹੁੰਦੀ ਆ। ਤੇ 2024 ਦੇ ਵਿੱਚ ਵਿਸ਼ਵ ਪੁਸਤਕ ਅਤੇ ਕਾਪੀਰਾਈਟ ਦਿਵਸ ਦੀ ਜਿਹੜੀ ਥੀਮ ਆ, ਉਹ ਹੈਗੀ ਆ ਰੀਡ your ਵੇ, ਠੀਕ ਹੈ। ਇਹ ਤੁਸੀਂ ਧਿਆਨ ਦੇ ਵਿੱਚ ਰੱਖਣਾ। ਤੇ ਇਹ ਦਿਨ ਪ੍ਰਕਾਸ਼ਨ ਉਦਯੋਗ ਦੁਆਰਾ ਦਰਪੇਸ਼ ਚੁਣੌਤੀਆਂ ਨੂੰ ਹੱਲ ਕਰਨ ਅਤੇ ਪੜ੍ਹਨ ਦੁਆਰਾ ਜੀਵਨ ਭਰ ਵਿੱਚ ਸਿੱਖਣ ਨੂੰ ਉਤਸ਼ਾਹਿਤ ਕਰਨ ਲਈ ਇੱਕ ਪਲੇਟਫਾਰਮ ਵਜੋਂ ਕੰਮ ਕਰਦਾ ਵਾ। ਤੇ ਯੂਨੈਸਕੋ ਨੇ 2024 ਦੇ ਲਈ ਇਸੇ ਦਿਨ ਦੇ ਉੱਪਰ, ਜਿਹੜਾ ਮੈਂ ਤੁਹਾਨੂੰ ਫਰਸਟ ਕੁਐਸਚਨ ਕਰਵਾਇਆ ਸਟਰਾਸਬਰਗ, ਤੇ ਯੂਨੈਸਕੋ ਨੇ 2024 ਲਈ ਸਟਰਾਸਬਰਗ ਫਰਾਂਸ ਨੂੰ ਵਿਸ਼ਵ ਪੁਸਤਕ ਰਾਜਧਾਨੀ ਐਲਾਨਿਆ ਇਸੇ ਡੇ ਕਰਕੇ, ਠੀਕ ਹੈ। ਤੇ ਇਹ ਮੈਂ ਸਾਰੇ ਇੰਪੋਰਟੈਂਟ ਫੈਕਟ ਲਿਖਿਆ ਜੋ ਤੁਹਾਨੂੰ ਦੱਸੇ ਆ। ਹੁਣ ਅਪ੍ਰੈਲ ਦੇ ਇੰਪੋਰਟੈਂਟ ਡੇ ਦੀ ਗੱਲ ਕੀਤੀ ਆ, ਤਾਂ 1 ਅਪ੍ਰੈਲ ਨੂੰ ਉਤਕਲ ਦਿਵਸ ਮਨਾਇਆ ਗਿਆ, 2 ਅਪ੍ਰੈਲ ਨੂੰ ਵਿਸ਼ਵ ਔਟਿਜ਼ਮ ਜਾਗਰੂਕਤਾ ਦਿਵਸ ਮਨਾਇਆ ਗਿਆ, 3 ਅਪ੍ਰੈਲ ਨੂੰ ਹਿੰਦੀ ਥੀਏਟਰ ਦਿਵਸ ਮਨਾਇਆ ਗਿਆ, 4 ਅਪ੍ਰੈਲ ਨੂੰ ਅੰਤਰਰਾਸ਼ਟਰੀ ਖਾਣ ਜਾਗਰੂਕਤਾ ਦਿਵਸ ਮਨਾਇਆ ਗਿਆ, 5 ਅਪ੍ਰੈਲ ਨੂੰ ਰਾਸ਼ਟਰੀ ਸਮੁੰਦਰੀ ਦਿਵਸ ਮਨਾਇਆ ਗਿਆ, 6 ਅਪ੍ਰੈਲ ਨੂੰ ਰਾਸ਼ਟਰੀ ਹੈਂਡਮੇਡ ਦਿਵਸ ਮਨਾਇਆ ਗਿਆ, 7 ਅਪ੍ਰੈਲ ਨੂੰ ਵਿਸ਼ਵ ਸਿਹਤ ਦਿਵਸ ਮਨਾਇਆ ਗਿਆ, 9 ਅਪ੍ਰੈਲ ਨੂੰ CRPF ਬਹਾਦਰੀ ਦਿਵਸ ਮਨਾਇਆ ਗਿਆ, 10 ਅਪ੍ਰੈਲ ਨੂੰ ਵਿਸ਼ਵ ਹੋਮਿਓਪੈਥੀ ਦਿਵਸ ਮਨਾਇਆ ਗਿਆ, 11 ਅਪ੍ਰੈਲ ਨੂੰ ਰਾਸ਼ਟਰੀ ਸੁਰੱਖਿਅਤ ਮਾਂ ਦਿਵਸ ਮਨਾਇਆ ਗਿਆ ਤੇ ਵਿਸ਼ਵ ਪਾਰਕਿੰਸਨ ਦਿਵਸ ਮਨਾਇਆ ਗਿਆ। 12 ਅਪ੍ਰੈਲ ਨੂੰ ਮਨੁੱਖੀ ਪੁਲਾੜ ਉਡਾਨ ਦਾ ਅੰਤਰਰਾਸ਼ਟਰੀ ਦਿਵਸ ਮਨਾਇਆ ਗਿਆ। 13 ਅਪ੍ਰੈਲ ਨੂੰ ਜਲਿਆਂਵਾਲਾ ਬਾਗ ਸਾਕਾ ਦਿਵਸ ਮਨਾਇਆ ਗਿਆ। 14 ਅਪ੍ਰੈਲ ਨੂੰ ਵਿਸ਼ਵ ਚਗਾਸ ਰੋਗ ਦਿਵਸ ਮਨਾਇਆ ਗਿਆ। 15 ਅਪ੍ਰੈਲ ਨੂੰ ਵਿਸ਼ਵ ਕਲਾ ਦਿਵਸ ਅਤੇ ਹਿਮਾਚਲ ਦਿਵਸ ਮਨਾਇਆ ਗਿਆ। 16 ਅਪ੍ਰੈਲ ਨੂੰ ਵਿਸ਼ਵ ਆਵਾਜ਼ ਦਿਵਸ ਮਨਾਇਆ ਗਿਆ। 17 ਅਪ੍ਰੈਲ ਨੂੰ ਵਿਸ਼ਵ ਹੀਮੋਫੀਲੀਆ ਦਿਵਸ ਮਨਾਇਆ ਗਿਆ। 18 ਅਪ੍ਰੈਲ ਨੂੰ ਵਿਸ਼ਵ ਵਿਰਾਸਤ ਦਿਵਸ ਮਨਾਇਆ ਗਿਆ। 19 ਅਪ੍ਰੈਲ ਨੂੰ ਵਿਸ਼ਵ ਜਿਗਰ ਦਿਵਸ ਮਨਾਇਆ ਗਿਆ। 20 ਅਪ੍ਰੈਲ ਨੂੰ ਰਾਸ਼ਟਰੀ ਦਿੱਖ ਦਿਵਸ ਮਨਾਇਆ ਗਿਆ। 21 ਅਪ੍ਰੈਲ ਨੂੰ ਰਾਸ਼ਟਰੀ ਸਿਵਲ ਸੇਵਾਵਾਂ ਦਿਵਸ ਅਤੇ ਵਿਸ਼ਵ ਰਚਨਾਤਮਕ ਅਤੇ ਨਵੀਨਤਾ ਦਿਵਸ ਮਨਾਇਆ ਗਿਆ। 22 ਅਪ੍ਰੈਲ ਨੂੰ ਅੰਤਰਰਾਸ਼ਟਰੀ ਮਾਂ ਧਰਤੀ ਦਿਵਸ ਅਤੇ ਪਲੈਨਟ ਬਨਾਮ ਪਲਾਸਟਿਕ ਇਸ ਦੀ ਹੈਗੀ ਆ ਥੀਮ, ਇਹ ਦਿਵਸ ਮਨਾਇਆ ਗਿਆ। ਨੈਕਸਟ ਹੈ, ਹਾਲ ਹੀ ਵਿੱਚ ਕਿਸ ਦੇਸ਼ ਦੀ ਜਲ ਸੈਨਾ ਨੇ ਪੂਰਬੀ ਸਮੁੰਦਰੀ ਤੱਟ ਤੇ ਈਸਟਰਨ ਵੇਵ ਐਕਸਰਸਾਈਜ਼ ਦਾ ਆਯੋਜਨ ਕੀਤਾ? ਹਾਂਜੀ, ਵੈਰੀ ਵੈਰੀ ਇੰਪੋਰਟੈਂਟ। ਸਾਡੇ ਦੇਸ਼ ਭਾਰਤ ਦੀ ਜਲ ਸੈਨਾ ਨੇ ਪੂਰਬੀ ਸਮੁੰਦਰੀ ਤੱਟ ਤੇ ਈਸਟਰਨ ਵੇਵ ਐਕਸਰਸਾਈਜ਼ ਦਾ ਆਯੋਜਨ ਕੀਤਾ। Option C is the right answer. ਹੁਣ ਸਾਡੇ ਦੇਸ਼ ਭਾਰਤ ਦੀ ਜਲ ਸੈਨਾ ਨੇ ਕੀਤਾ ਵਾ। ਦੇਖੋ, ਭਾਰਤੀ ਜਲ ਸੈਨਾ ਨੇ ਪੂਰਬੀ ਜਲ ਸੈਨਾ ਕਮਾਂਡ ਦੇ ਫਲੈਗ ਅਫਸਰ ਕਮਾਂਡਿੰਗ ਇਨ ਚੀਫ ਦੇ ਸੰਚਾਲਨ ਨਿਯੰਤਰਣ ਅਧੀਨ ਪੂਰਬੀ ਸਮੁੰਦਰੀ ਤੱਟ ਤੇ ਅਭਿਆਸ ਪੂਰਬੀ ਲਹਿਰ ਦਾ ਆਯੋਜਨ ਕੀਤਾ। ਵਿਆਪਕ ਅਭਿਆਸ ਵਿੱਚ ਜਹਾਜ਼ਾਂ, ਪਣਡੁੱਬੀਆਂ, ਹਵਾਈ ਜਹਾਜ਼ਾਂ ਅਤੇ ਵਿਸ਼ੇਸ਼ ਜਲ ਸੈਨਾ ਬਲਾਂ ਨੇ ਭਾਗ ਲਿਆ ਵਾ।
ਤੇ ਇਸ ਐਕਸਰਸਾਈਜ਼ ਐਕਸਪੋਲ ਅਭਿਆਸ ਦਾ ਉਦੇਸ਼ ਖੇਤਰ ਦੀਆਂ ਸਮੁੰਦਰੀ ਸੁਰੱਖਿਆ ਚੁਣੌਤੀਆਂ ਨਾਲ ਨਜਿੱਠਣ ਲਈ ਭਾਰਤੀ ਜਲ ਸੈਨਾ ਦੀਆਂ ਪ੍ਰਕਿਰਿਆਵਾਂ ਦੀ ਤਿਆਰੀ ਅਤੇ ਪਰਿਮਾਣਿਕਤਾ ਦਾ ਮੁਲਾਂਕਣ ਕਰਨਾ ਵਾ। ਜਹਾਜ਼ਾਂ, ਪਣਡੁੱਬੀਆਂ, ਹਵਾਈ ਜਹਾਜ਼ਾਂ ਤੇ ਵਿਸ਼ੇਸ਼ ਬਲਾਂ ਨੇ ਇਸ ਅਭਿਆਸ ਦੇ ਵਿੱਚ ਹਿੱਸਾ ਲਿਆ, ਇਹ ਤੁਸੀਂ ਧਿਆਨ ਦੇ ਵਿੱਚ ਰੱਖਣਾ। ਹੁਣ ਭਾਰਤ ਦੀ ਗੱਲ ਆ ਤਾਂ ਦੇਖ ਸਕਦੇ ਹੋ ਤੁਸੀਂ ਭਾਰਤ ਮੈਪ ਦੇ ਵਿੱਚ, ਜਿਹੜਾ ਕਿ 28 ਰਾਜਾਂ ਅਤੇ 8 ਕੇਂਦਰ ਸ਼ਾਸਿਤ ਪ੍ਰਦੇਸ਼ਾਂ ਨੂੰ ਮਿਲ ਕੇ ਬਣ ਰਿਹਾ ਹੈ ਭਾਰਤ ਦਾ ਮੈਪ, ਠੀਕ ਹੈ। ਤੇ ਭਾਰਤ ਦੀ ਕੈਪੀਟਲ ਆ ਨਵੀਂ ਦਿੱਲੀ, ਕਰੰਸੀ ਆ ਇੰਡੀਅਨ ਰੁਪਈਆ, ਪ੍ਰੈਜ਼ੀਡੈਂਟ ਆ ਦ੍ਰੌਪਦੀ ਮੁਰਮੂ ਜੀ, ਪ੍ਰਧਾਨ ਮੰਤਰੀ ਆ ਨਰਿੰਦਰ ਮੋਦੀ ਜੀ। ਭਾਰਤ ਦੀ ਹੱਦ ਲੱਗਦੀ ਆ ਪਾਕਿਸਤਾਨ ਨੂੰ ਤੇ ਜਿਹੜੀ ਲਾਈਨ ਭਾਰਤ ਅਤੇ ਪਾਕਿਸਤਾਨ ਨੂੰ ਵੰਡ ਰਹੀ ਆ, ਇਹਨੂੰ ਬੋਲਦੇ ਆ ਰੈੱਡ ਕਲੀਫ ਲਾਈਨ। ਜਿਹੜੀ ਲਾਈਨ ਅਫਗਾਨਿਸਤਾਨ, ਪਾਕਿਸਤਾਨ ਅਤੇ ਭਾਰਤ ਨੂੰ ਵੰਡ ਰਹੀ ਆ, ਇਹਨੂੰ ਬੋਲਦੇ ਆ ਡੁਰੰਡ ਲਾਈਨ, ਠੀਕ ਹੈ। ਚਾਹੇ ਤੁਹਾਨੂੰ ਅਫਗਾਨਿਸਤਾਨ ਪਾਕਿਸਤਾਨ ਆ ਜਾਵੇ, ਫਿਰ ਵੀ ਡੁਰੰਡ ਲਾਈਨ ਇਹਨਾਂ ਨੂੰ ਵੰਡਦੀ ਆ, ਕਿਉਂਕਿ ਪਹਿਲਾਂ ਅਫਗਾਨਿਸਤਾਨ ਦੀ ਵੰਡ ਹੋਈ ਸੀ। ਜੇਕਰ ਤੁਹਾਨੂੰ ਅਫਗਾਨਿਸਤਾਨ ਤੇ ਭਾਰਤ ਆ ਜਾਵੇ ਤਾਂ ਵੀ ਡੁਰੰਡ ਲਾਈਨ ਹੀ ਇਹਨਾਂ ਨੂੰ ਡਿਵਾਈਡ ਕਰਦੀ ਆ। ਤੇ ਚਾਈਨਾ ਨੂੰ ਜਿਹੜੀ ਲਾਈਨ ਵੰਡਦੀ ਆ, ਇਹਨੂੰ ਬੋਲਦੇ ਆ ਜੀ ਮੈਕਮੋਹਨ ਲਾਈਨ। ਹੁਣ ਦੱਸੋ ਜਲਦੀ ਨਾਲ ਮੈਪ ਦੇ ਵਿੱਚ ਦੇਖ ਕੇ ਕਿ ਭਾਰਤ ਨੂੰ ਕਿੰਨੇ ਦੇਸ਼ਾਂ ਦੀ ਹੱਦ ਲੱਗਦੀ ਆ? ਭਾਰਤ ਨੂੰ ਲੱਗਦੀ ਆ 7 ਦੇਸ਼ਾਂ ਦੀ ਹੱਦ: ਪਾਕਿਸਤਾਨ, ਅਫਗਾਨਿਸਤਾਨ, ਪਾਕਿਸਤਾਨ, ਅਫਗਾਨਿਸਤਾਨ, ਠੀਕ ਹੈ, ਚੀਨ, ਇਸ ਤੋਂ ਇਲਾਵਾ ਨੇਪਾਲ, ਭੂਟਾਨ, ਮੀਆਂਮਾਰ ਤੇ ਬੰਗਲਾਦੇਸ਼। ਸਭ ਤੋਂ ਜ਼ਿਆਦਾ ਬੰਗਲਾਦੇਸ਼ ਦੀ ਲੱਗਦੀ ਹੈ, ਠੀਕ ਹੈ। ਤੇ ਭਾਰਤ ਦੇ ਮੱਧ ਵਿੱਚੋਂ ਕਰਕ ਰੇਖਾ ਲੰਘਦੀ ਆ। ਭਾਰਤ ਦੁੱਧ ਉਤਪਾਦਨ ਦੇ ਵਿੱਚ ਪੂਰੀ ਦੁਨੀਆ ਦੇ ਵਿੱਚ ਟੌਪ ਤੇ ਆ, ਖੇਤਰਫਲ ਪੱਖੋਂ 7ਵੇਂ ਸਥਾਨ ਤੇ ਆ, ਅਰਥ ਵਿਵਸਥਾ ਪੱਖੋਂ 5ਵੇਂ ਸਥਾਨ ਤੇ ਆ, ਦਾਲਾਂ ਦੇ ਉਤਪਾਦਨ ਦੇ ਵਿੱਚ ਟੌਪ ਤੇ ਆ, ਜਨਸੰਖਿਆ ਦੇ ਪੱਖੋਂ ਵੀ ਪਹਿਲੇ ਨੰਬਰ ਤੇ ਆ ਚੁੱਕਿਆ ਵਾ, ਪਰ 2011 ਦੀ ਜਨਸੰਖਿਆ ਪੱਖੋਂ ਦੂਜੇ ਨੰਬਰ ਤੇ ਆ, ਠੀਕ ਹੈ। ਇਹ ਤੁਸੀਂ ਧਿਆਨ ਦੇ ਵਿੱਚ ਰੱਖਣਾ। ਭਾਰਤ ਦਾ ਰਾਸ਼ਟਰੀ ਪੰਛੀ ਆ ਮੋਰ, ਰਾਸ਼ਟਰੀ ਜਾਨਵਰ ਆ ਬਾਘ, ਰਾਸ਼ਟਰੀ ਫੁੱਲ ਆ ਕਮਲ, ਰਾਸ਼ਟਰੀ ਫਸਲ ਆ ਚੌਲ, ਰਾਸ਼ਟਰੀ ਦਰਖਤ ਆ ਬਰਗਦ, ਰਾਸ਼ਟਰੀ ਪਰਬਤ ਆ ਨੰਦਾ ਦੇਵੀ, ਰਾਸ਼ਟਰੀ ਨਦੀ ਆ ਗੰਗਾ, ਰਾਸ਼ਟਰੀ ਡਾਂਸ ਆ ਭਾਰਤਨਾਟਿਅਮ, ਰਾਸ਼ਟਰੀ ਫਲ ਆ ਅੰਬ, ਰਾਸ਼ਟਰੀ ਕਿਲ੍ਹਾ ਵਾ ਲਾਲ ਕਿਲ੍ਹਾ, ਰਾਸ਼ਟਰੀ ਸਬਜ਼ੀ ਆ ਪੇਠਾ, ਜਿਹਨੂੰ ਪੰਪਕਿਨ ਬੋਲ ਦਿੰਦੇ ਆ, ਰਾਸ਼ਟਰੀ ਗਾਣਾ ਜਨ ਗਣ ਮਨ, ਰਾਸ਼ਟਰੀ ਝੰਡਾ ਵਾ ਤਿਰੰਗਾ, ਰਾਸ਼ਟਰੀ ਗੀਤ ਆ ਬੰਦੇ ਮਾਤਰਮ, ਰਾਸ਼ਟਰੀ ਖੇਡ ਆ ਹਾਕੀ, ਰਾਸ਼ਟਰੀ ਮੁਦਰਾ ਭਾਰਤੀ ਰੁਪਈਆ, ਰਾਸ਼ਟਰੀ ਜਲ ਜੀਵ ਆ ਡੋਲਫਿਨ, ਰਾਸ਼ਟਰੀ ਅਵਾਰਡ ਆ ਭਾਰਤ ਰਤਨ ਤੇ ਰਾਸ਼ਟਰੀ ਖਾਣਾ ਖਿਚੜੀ ਆ, ਰਾਸ਼ਟਰੀ ਜਲ ਪਦਾਰਥ ਲੱਸੀ, ਰਾਸ਼ਟਰੀ ਮਠਿਆਈ ਜਲੇਬੀ, ਰਾਸ਼ਟਰਪਿਤਾ ਮਹਾਤਮਾ ਗਾਂਧੀ ਨੂੰ ਬੋਲਿਆ ਜਾਂਦਾ, ਰਾਸ਼ਟਰ ਮਾਤਾ ਸਰੋਜਨੀ ਨਾਇਡੂ, ਨੈਸ਼ਨਲ ਹੀਰੋ ਬਾਲ ਗੰਗਾਧਰ ਤਿਲਕ, ਨੈਸ਼ਨਲ ਪੋਇਟ ਰਵਿੰਦਰਨਾਥ ਟੈਗੋਰ, ਠੀਕ ਹੈ। ਇਹ ਤੁਸੀਂ ਧਿਆਨ ਦੇ ਵਿੱਚ ਰੱਖਣਾ, ਇੰਡੀਆ ਦੀ ਜੀਕੇ ਆ। ਨੈਕਸਟ, ਏਸ਼ੀਆ ਵਿੱਚ ਭਾਰਤ ਵਿਦੇਸ਼ੀ ਫੰਡਾਂ ਦਾ ਸਭ ਤੋਂ ਵੱਡਾ ਆਕਰਸ਼ਕ ਬਣਿਆ। ਭਾਰਤ ਦੁਨੀਆ ਦਾ ਦੂਜਾ ਸਭ ਤੋਂ ਵੱਡਾ ਮੋਬਾਈਲ ਫੋਨ ਉਤਪਾਦਕ ਬਣਿਆ। ਭਾਰਤੀ ਵਿਗਿਆਨੀਆਂ ਨੇ ਕੇਲੇ ਦੇ ਛਿਲਕੇ ਤੋਂ ਈਕੋ ਬਰਿਡ ਡਰੈਸਿੰਗ ਬਣਾਈ। ਭਾਰਤ ਦੀ ਪਹਿਲੀ ਮਹਿਲਾ ਰੋਬੋਟ ਵਾਯੋਮਿੱਤਰਾ ਪੁਲਾੜ ਵਿੱਚ ਉਡਾਨ ਭਰੇਗੀ। ਭਾਰਤੀ ਪਾਸਪੋਰਟ ਹੈਨਲੇ ਪਾਸਪੋਰਟ ਇੰਡੈਕਸ ਦੇ ਵਿੱਚ ਟੌਪ 85ਵੇਂ ਸਥਾਨ ਤੇ ਰਿਹਾ। ਡੈਨਮਾਰਕ ਨੇ ਭਾਰਤ ਵਿੱਚ ਗ੍ਰੀਨ ਫਿਊਲ ਅਲਾਇੰਸ ਦੀ ਸ਼ੁਰੂਆਤ ਕੀਤੀ। ਸ਼੍ਰੀਲੰਕਾ ਲਈ ਸੈਰ ਸਪਾਟਾ ਸਰੋਤ ਵਜੋਂ ਭਾਰਤ ਟੌਪ ਤੇ ਰਿਹਾ।
ਨੈਕਸਟ ਹੈ, ਪੁਲਾੜ ਯਾਤਰਾ ਵਿੱਚ ਯੋਗਦਾਨ ਲਈ ਹਾਲ ਹੀ ਵਿੱਚ ਕਿਸ ਨੂੰ ਆਰੀਆ ਭੱਟ ਅਵਾਰਡ ਦੇ ਨਾਲ ਸਨਮਾਨਿਤ ਕੀਤਾ ਗਿਆ? ਹਾਂਜੀ, ਪੁਲਾੜ ਯਾਤਰਾ ਦੇ ਵਿੱਚ ਯੋਗਦਾਨ ਦੇ ਲਈ ਆਰੀਆ ਭੱਟ ਅਵਾਰਡ ਦੇ ਨਾਲ ਸਨਮਾਨਿਤ ਕੀਤਾ ਗਿਆ ਵਾ ਪਾਵਲੂਰੀ ਸੁਬਾ ਰਾਓ ਨੂੰ। Option B is the right answer. Pavuluri Subba Rao ਦੇਖ ਸਕਦੇ ਹੋ ਤੁਸੀਂ ਇਮੇਜ ਦੇ ਵਿੱਚ ਵੀ, ਅਨੰਤ ਟੈਕਨੋਲੋਜੀ ਦੇ ਸੰਸਥਾਪਕ ਆ, CEO ਆ ਅਤੇ ਚੇਅਰਮੈਨ ਆ ਪਾਵਲੂਰੀ ਸੁਬਾ ਰਾਓ। ਇਹਨਾਂ ਨੂੰ ਐਰੋਨੋਟਿਕਸ ਸੁਸਾਇਟੀ ਆਫ ਇੰਡੀਆ ਦੁਆਰਾ ਵਕਾਰੀ ਆਰੀਆ ਭੱਟ ਪੁਰਸਕਾਰ ਨਾਲ ਸਨਮਾਨਿਤ ਕੀਤਾ ਗਿਆ। ਇਹ ਸਨਮਾਨ ਪਾਵਲੂਰੀ ਸੁਬਾ ਰਾਓ ਦੇ ਭਾਰਤ ਵਿੱਚ ਪੁਲਾੜ ਵਿਗਿਆਨ ਦੇ ਪ੍ਰਚਾਰ ਲਈ ਜੀਵਨ ਭਰ ਦੇ ਸ਼ਾਨਦਾਰ ਯੋਗਦਾਨ ਨੂੰ ਮਾਨਤਾ ਦੇਣ ਲਈ ਇਹਨਾਂ ਨੂੰ ਦਿੱਤਾ ਗਿਆ ਵਾ। ਤੇ ਅਵਾਰਡ ਦੀ ਗੱਲ ਆ ਤਾਂ ਅਮਿਤਾਭ ਬੱਚਨ ਨੂੰ ਲਤਾ ਮੰਗੇਸ਼ਕਰ ਅਵਾਰਡ ਨਾਲ ਸਨਮਾਨਿਤ ਕੀਤਾ ਗਿਆ। ਉਤਸਾ ਪਟਨਾਇਕ ਨੂੰ ਮੈਲਕਮ ਐਡੀਸੀਆ ਅਵਾਰਡ ਨਾਲ ਸਨਮਾਨਿਤ ਕੀਤਾ ਗਿਆ। ਮਿਸੇਲ ਟੈਲਾਗ੍ਰਾਂਡੇ ਨੂੰ 2024 ਦਾ ਗਣਿਤ ਦਾ ਨੋਬਲ, ਜਿਹਨੂੰ ਏਬਲ ਅਵਾਰਡ ਕਿਹਾ ਜਾਂਦਾ, ਇਸ ਨਾਲ ਸਨਮਾਨਿਤ ਕੀਤਾ ਗਿਆ। ਅਮਿਤਾਭ ਘੋਸ਼ ਨੂੰ ਨੀਦਰਲੈਂਡ ਦਾ ਇਰੇਸਮਸ ਪੁਰਸਕਾਰ 2024 ਦਿੱਤਾ ਗਿਆ। ਨੀਤਾ ਅੰਬਾਨੀ ਮਿਸ ਵਰਲਡ ਹਿਊਮਨਟੇਰੀਅਨ ਅਵਾਰਡ ਨਾਲ ਸਨਮਾਨਿਤ ਕੀਤਾ ਗਿਆ ਇਹਨਾਂ ਨੂੰ। ਰਿਕੇਨ ਯਾਮਾਮੋਟੋ ਨੇ 2024 ਦਾ ਪ੍ਰਿਟਜ਼ਕਰ ਇਨਾਮ ਜਿੱਤਿਆ। ਹਾਂਜੀ, ਭਾਰਤ ਨੂੰ ਰੂਬੇਲਾ ਚੈਂਪੀਅਨ ਅਵਾਰਡ ਨਾਲ ਸਨਮਾਨਿਤ ਕੀਤਾ ਗਿਆ ਤੇ ਕ੍ਰਿਸਟੀਨਾ ਪਿਜ਼ਕੋਵਾ, ਇਹਨਾਂ ਨੂੰ ਮਿਸ ਵਰਲਡ 2023 ਦਾ ਖਿਤਾਬ ਮਿਲਿਆ। ਨੈਕਸਟ ਹੈ, ਕਿਸ ਰਾਜ ਵਿੱਚ ਲਕਸ਼ਮਣ ਤੀਰਥ ਨਦੀ ਹਾਲ ਹੀ ਵਿੱਚ ਸੋਕੇ ਵਿੱਚ ਅਤੇ ਅੰਤੇ ਦੀ ਗਰਮੀ ਕਾਰਨ ਸੁੱਕ ਗਈ ਹੈ? ਹਾਂਜੀ, ਲਕਸ਼ਮਣ ਤੀਰਥ ਨਦੀ ਕਿਹੜੇ ਰਾਜ ਵਿੱਚ ਆ ਜਿਹੜੀ ਕਿ ਗਰਮੀ ਦੇ ਨਾਲ ਹੁਣੇ ਹੀ ਸੁੱਕ ਗਈ ਆ? ਹਜੇ ਤਾਂ ਇੰਨੀ ਗਰਮੀ ਆਈ ਵੀ ਨਹੀਂ ਗੀ, ਤੁਹਾਨੂੰ ਵੀ ਪਤਾ, ਠੀਕ ਹੈ। ਤੇ ਪਰ ਅੰਤ ਦੀ ਗਰਮੀ ਅਤੇ ਸੋਕੇ ਦੇ ਨਾਲ ਬਿਲਕੁਲ ਸੁੱਕ ਗਈ ਆ। ਕਰਨਾਟਕ ਦੀ ਨਦੀ ਹੈ ਲਕਸ਼ਮਣ ਤੀਰਥ ਨਦੀ। ਆਪਸ਼ਨ ਸੀ ਇੱਥੇ ਰਾਈਟ ਆਨਸਰ ਹੈ, ਠੀਕ ਹੈ। ਕਰਨਾਟਕ ਦੀ ਨਦੀ ਹੈ ਇਹ ਤੇ ਇਹਦੇ ਬਾਰੇ ਤੁਸੀਂ ਧਿਆਨ 'ਚ ਰੱਖਣਾ। ਇਹ ਨਦੀ ਕਰਨਾਟਕ ਦੇ ਕੋਡਾਗੂ ਜ਼ਿਲ੍ਹੇ ਵਿੱਚ ਆਪਣੀ ਕੁਦਰਤੀ ਸੁੰਦਰਤਾ ਲਈ ਮਸ਼ਹੂਰ ਆ ਤੇ ਲਕਸ਼ਮਣ ਤੀਰਥ ਨਦੀ ਭਿਆਨਕ ਸੋਕੇ ਅਤੇ ਭਿਆਨਕ ਗਰਮੀ ਦੇ ਕਾਰਨ ਨਾਲ ਸੁੱਕੀ ਆ ਤੇ ਇਹ ਕੂਟਾ ਦੇ ਜੰਗਲਾਂ ਤੋਂ ਸ਼ੁਰੂ ਹੋਈ ਆ ਨਦੀ ਆ ਜਿਹੜੀ ਸ਼ੁਰੂ ਹੁੰਦੀ ਆ ਤੇ ਕਾਵੇਰੀ ਨਦੀ ਵਿੱਚ ਲਗਭਗ 180 ਕਿਲੋਮੀਟਰ ਦਾ ਰਸਤਾ ਤੈਅ ਕਰਕੇ ਉਹਦੇ ਵਿੱਚ ਰਲ ਜਾਂਦੀ ਆ ਕਾਵੇਰੀ 'ਚ, ਠੀਕ ਹੈ। ਇਹ ਤੁਸੀਂ ਧਿਆਨ ਦੇ ਵਿੱਚ ਰੱਖਣਾ ਤੇ ਇਸ ਸਾਲ ਹੀ ਹੋਇਆ ਕਿ ਇਹਦੇ ਵਿੱਚ ਪਾਣੀ ਦਾ ਜਿਹੜਾ ਸੰਕਟ ਆ ਉਹ ਆਇਆ ਵਾ। ਹੁਣ ਕਰਨਾਟਕ ਦੀ ਗੱਲ ਆ ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਕਰਨਾਟਕ। ਕਰਨਾਟਕ ਦੀ ਕੈਪੀਟਲ ਆ ਬੰਗਲੁਰੂ। ਇੱਥੋਂ ਦੇ ਚੀਫ ਮਿਨਿਸਟਰ ਆ ਸਿੱਧਰਮਈਆ, ਗਵਰਨਰ ਆ ਥਾਵਰਚੰਦ ਗਹਿਲੋਤ। ਕਰਨਾਟਕ ਦੇ ਵਿੱਚ ਨਗਰਹੋਲ ਨੈਸ਼ਨਲ ਪਾਰਕ ਆ, ਬਾਂਦੀਪੁਰ ਨੈਸ਼ਨਲ ਪਾਰਕ ਆ, ਤੁੰਗਭਦਰਾ ਨੈਸ਼ਨਲ ਪਾਰਕ ਆ, ਕੁਦਰੇਮੁਖਾ ਨੈਸ਼ਨਲ ਪਾਰਕ, ਸੋਮੇਸ਼ਵਰ ਵਾਈਲਡ ਲਾਈਫ ਸੈਂਚੁਰੀ ਆ, ਬਨੇਰਘਾਟਾ ਨੈਸ਼ਨਲ ਪਾਰਕ ਆ, ਭਦਰਾ ਵਾਈਲਡ ਲਾਈਫ ਸੈਂਚੁਰੀ ਆ, ਅੰਸ਼ੀ ਨੈਸ਼ਨਲ ਪਾਰਕ ਆ। ਤੇ ਕਰਨਾਟਕ ਦੇ ਸਤੂਰ ਯਾਤਰਾ ਮਹਾਉਤਸਵ 2024 ਮੈਸੂਰ ਦੇ ਵਿੱਚ ਸ਼ੁਰੂ ਹੋਇਆ। ਭਾਰਤ ਨੇ ਕਰਨਾਟਕ ਵਿੱਚ ਸਵਦੇਸੀ ਹਾਈ ਸਪੀਡ ਫਲਾਈਂਗ ਵਿੰਗ UAV ਦਾ ਸਫਲ ਪ੍ਰੀਖਣ ਕੀਤਾ। ਰਕਸ਼ਾ ਰਮਈਆ ਕਰਨਾਟਕ ਦੀ ਟੇਬਲ ਟੈਨਿਸ ਐਸੋਸੀਏਸ਼ਨ ਦੀ ਪ੍ਰਧਾਨ ਚੁਣੀ ਗਈ। ਬੰਗਲੁਰੂ ਵਿੱਚ ਨਵਾਂ ਕੰਬਾਲਾ ਮੁਕਾਬਲਾ ਕਰਵਾਇਆ ਗਿਆ। ਔਰਤਾਂ ਦੀ ਅਗਵਾਈ ਵਾਲੇ ਸਟਾਰਟਅਪ ਦੀ ਗਿਣਤੀ ਵਿੱਚ ਬੰਗਲੌਰ ਟੌਪ ਤੇ ਰਿਹਾ। ਨੇਵ ਲਿਟਰੇਚਰ ਫੈਸਟੀਵਲ 2023 ਬੰਗਲੌਰ ਵਿੱਚ ਆਯੋਜਿਤ ਕੀਤਾ ਜਾਵੇਗਾ ਤੇ ਬੰਗਲੌਰ ਵਿੱਚ ਭਾਰਤ ਦੇ ਪਹਿਲੇ ਭੂਮੀਗਤ ਟਰਾਂਸਫਾਰਮਰ ਦਾ ਉਦਘਾਟਨ ਕੀਤਾ ਗਿਆ। ਨੈਕਸਟ ਹੈ, ਹਾਲ ਹੀ ਵਿੱਚ ਮੇਡਨ ਸੰਘਾਈ ਗ੍ਰਾਂ ਪ੍ਰੀ ਕਿਸ ਨੇ ਜਿੱਤਿਆ? ਹਾਂਜੀ, ਮੇਡਨ ਸੰਘਾਈ ਗ੍ਰਾਂ ਪ੍ਰੀ ਜਿੱਤਿਆ ਮੈਕਸ ਵਰਸਟੇਪਨ ਨੇ। ਮੋਸਟਲੀ ਇਸ ਸਾਲ ਦੇ ਜਿੰਨੇ ਵੀ ਗ੍ਰਾਂ ਪ੍ਰੀ ਆ, ਜ਼ਿਆਦਾਤਰ ਮੈਕਸ ਵਰਸਟੇਪਨ ਨੇ ਹੀ ਜਿੱਤੇ ਆ। ਦੇਖ ਸਕਦੇ ਹੋ ਤੁਸੀਂ ਇਮੇਜ ਦੇ ਵਿੱਚ ਮੈਕਸ ਵਰਸਟੇਪਨ, ਰੈੱਡ ਬੁੱਲ ਕੰਪਨੀ ਦੇ ਡਰਾਈਵਰ ਆ ਇਹ, ਠੀਕ ਹੈ। ਤੇ ਮੈਕਸ ਵਰਸਟੇਪਨ ਨੇ ਲਾਸ ਵੇਗਾਸ ਗ੍ਰਾਂ ਪ੍ਰੀ 2023 ਜਿੱਤਿਆ। ਮੈਕਸ ਵਰਸਟੇਪਨ ਨੇ ਮੈਕਸੀਕੋ ਗ੍ਰਾਂ ਪ੍ਰੀ, ਸਿਟੀ ਗ੍ਰਾਂ ਪ੍ਰੀ ਜਿੱਤਿਆ। ਇੰਡੀਅਨ ਗ੍ਰਾਂ ਪ੍ਰੀ 2023 ਮਾਰਕੋ ਬਚੈਂਚੀ ਨੇ ਜਿੱਤਿਆ। ਸਿੰਗਾਪੁਰ ਗ੍ਰਾਂ ਪ੍ਰੀ 2023 ਕਾਰਲੋਸ ਸੈਂਜ਼ ਨੇ ਜਿੱਤਿਆ। ਮੈਕਸ ਵਰਸਟੇਪਨ ਨੇ ਇਟਾਲੀਅਨ ਗ੍ਰਾਂ ਪ੍ਰੀ ਜਿੱਤਿਆ। ਡੱਚ ਗ੍ਰਾਂ ਪ੍ਰੀ 2023 ਮੈਕਸ ਵਰਸਟੇਪਨ ਨੇ ਜਿੱਤਿਆ। ਮੈਕਸ ਵਰਸਟੇਪਨ ਨੇ ਬੈਲਜੀਅਮ ਗ੍ਰਾਂ ਪ੍ਰੀ 2023 ਜਿੱਤਿਆ। ਬ੍ਰਿਟਿਸ਼ ਗ੍ਰਾਂ ਪ੍ਰੀ 2023 ਮੈਕਸ ਵਰਸਟੇਪਨ ਨੇ ਜਿੱਤਿਆ। ਨੈਕਸਟ ਹੈ, ਕਿਸ ਨੂੰ ਹਾਲ ਹੀ ਵਿੱਚ ਕਾਟਨ ਕਾਰਪੋਰੇਸ਼ਨ ਆਫ ਇੰਡੀਆ the CVO, CVO the full form ਕੀ ਆ? CVO ਦੀ ਫੁੱਲ ਫਾਰਮ ਆ ਜੀ ਚੀਫ ਵਿਜੀਲੈਂਸ ਆਫੀਸਰ। ਤੇ ਕਾਟਨ ਕਾਰਪੋਰੇਸ਼ਨ ਆਫ ਇੰਡੀਆ the chief vigilance officer ਚੁਣਿਆ ਗਿਆ ਨਿਧੀ ਐਸ ਜੈਨ ਨੂੰ। Option A is the right answer. ਹੁਣ ਇੱਕ ਅਪਾਇੰਟਮੈਂਟ ਦੀ ਗੱਲ ਆ, ਤਾਂ ਰਾਜੀਵ ਗੌਬਾ ਨੂੰ GBTQ+ ਭਾਈਚਾਰੇ ਤੇ ਕੇਂਦਰੀ ਸਰਕਾਰ ਦੀ ਕਮੇਟੀ ਦਾ ਮੁਖੀ ਚੁਣਿਆ ਗਿਆ। ਪ੍ਰਗਿਆ ਮਿਸ਼ਰਾ ਨੇ ਭਾਰਤ ਵਿੱਚ ਓਪਨ AI ਦੀ ਪਹਿਲੀ ਕਰਮਚਾਰੀ ਨਿਯੁਕਤ ਕੀਤੀ ਗਈ ਆ। ਸੌਰਵ ਗਰਗ ਅੰਕੜਾ ਤੇ ਪ੍ਰੋਗਰਾਮ ਲਾਗੂ ਕਰਨ ਮੰਤਰਾਲੇ ਦੇ ਵਧੀਕ ਸਕੱਤਰ ਬਣੇ। ਭਾਰਤ ਪੇ ਨੇ ਨਲਿਨ ਨੇਗੀ ਨੂੰ ਆਪਣਾ CEO ਚੁਣਿਆ। ਸੰਜੇ ਸ਼ੁਕਲਾ ਨੂੰ ਨੈਸ਼ਨਲ ਹਾਊਸਿੰਗ ਬੈਂਕ ਦਾ ਮੈਨੇਜਿੰਗ ਡਾਇਰੈਕਟਰ ਚੁਣਿਆ ਗਿਆ। ਬੰਦਿਤਾ ਕੋਲ ਨੂੰ ਡਾਕ ਵਿਭਾਗ ਦਾ ਸਕੱਤਰ ਚੁਣਿਆ ਗਿਆ। ਰਾਸ਼ਟਰੀ ਮਹਿਲਾ ਹਾਕੀ ਕੋਚ ਹਰਿੰਦਰ ਸਿੰਘ ਨੂੰ ਚੁਣਿਆ ਗਿਆ। ਬ੍ਰਿਟੇਨ ਨੇ ਭਾਰਤ ਵਿੱਚ ਆਪਣੀ ਪਹਿਲੀ ਮਹਿਲਾ ਹਾਈ ਕਮਿਸ਼ਨਰ ਲਿੰਡੀ ਕੈਮਰੂਨ ਨੂੰ ਚੁਣਿਆ। ਜਗਜੀਤ ਪਵਾੜੀਆ ਨੂੰ ਅੰਤਰਰਾਸ਼ਟਰੀ ਨਾਰਕੋਟਿਕਸ ਕੰਟਰੋਲ ਬੋਰਡ ਲਈ ਚੁਣਿਆ ਗਿਆ। ਹਾਂਜੀ, ਇਸ ਦੇ ਨਾਲ ਸਾਡੀ ਅੱਜ ਦੀ ਇਹ ਵੀਡੀਓ ਖਤਮ ਹੁੰਦੀ ਹੈ ਤੇ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਿਰਪਾ ਕਰਕੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸ ਦੇਣਾ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਧੰਨਵਾਦ ਜੀ, thanks for watching.